ਸੰਸਾਰ ਡਿਠੈ ਮੁਕਤ ਨ ਹੋਵਈ, ਜਿਚਰ ਸ਼ਬਦ ਨ ਕਰੇ ਵਿਚਾਰ। ਹਉਮੈ ਮੈਲ ਨ ਚੁਕਈ, ਨਾਮ ਨ ਲੱਗੈ ਪਿਆਰ। ਇਕ ਆਪੇ ਬਖਸ਼ ਮਿਲਾਇਨ, ਦੁਬਿਧਾ ਤਜ ਵਿਕਾਰ। ਨਾਨਕ ਇਕ ਦਰਸ਼ਨ ਦੇਖ ਮਰ ਮਿਲੇ ਸਤਿਗੁਰ ਹੇਤ ਪਿਆਰ। ਮਹੱਲਾ ਤੀਜਾ। ਸਤਿਗੁਰੂ ਨਾ ਸੇਵਿਓ ਮੂਰਖ ਅੰਧ ਗਵਾਰ, ਦੂਜੈ ਭਾਏ ਬਹੁਤ ਦੁਖ ਲਾਗਾ, ਜਲਤਾ ਕਰੇ ਪੁਕਾਰ। ਜਿਨ ਕਾਰਨ ਗੁਰੂ ਵਿਸਾਰਿਆ, ਸੇ ਨਾ ਉਪਕਰੇ ਅੰਤੀ ਵਾਰ। ਨਾਨਕ ਗੁਰਮਤਿ ਸੁਖ ਪਾਇਆ, ਬਖਸ਼ੇ ਬਖਸ਼ਣਹਾਰ। ਪਉੜੀ। ਤੂੰ ਆਪੇ ਆਪ, ਆਪ ਸਭ ਕਰਤਾ, ਕੋਈ ਦੂਜਾ ਹੋਏ ਸੋ ਅਵਰੋ ਕਹੀਐ। ਹਰਿ ਆਪੇ ਬੋਲੇ ਆਪ ਬੁਲਾਵੈ, ਹਰਿ ਆਪੇ ਜਲ ਥਲ ਰਵ ਰਹੀਐ। ਹਰਿ ਆਪੇ ਮਾਰੈ ਹਰਿ ਆਪੇ ਛੋਡੈ, ਮਨ ਹਰ ਸ਼ਰਣੀ ਪੜ ਰਹੀਐ। ਹਰ ਬਿਨ ਕੋਈ ਮਾਰ ਜਿਵਾਲ ਨਾ ਸਕੈ, ਮਨ ਹੋਏ ਨਿਚਿੰਦ ਨਿਸਲ ਹੋਏ ਰਹੀਐ। ਉੱਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ। ਜਨ ਨਾਨਕ ਗੁਰਮੁਖ ਹਰ ਲਹੀਐ। ਉੱਠਦਿਆਂ ਬਹੰਦਿਆਂ ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ। ਜਨ ਨਾਨਕ ਗੁਰਮੁਖ ਹਰ ਲਹੀਐ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਸਤਿਗੁਰੂ ਦੇ ਪਾਵਨ ਚਰਨਾਂ ਦੇ ਅੰਦਰ, ਜਿੱਥੇ ਨਿਤਾ ਪ੍ਰਤੀ ਦੇ ਦੀਵਾਨ ਗੁਰੂ ਦੇ ਪਾਵਨ ਚਰਨਾਂ ਵਿੱਚ ਪਾਵਨ ਬਾਣੀ ਦੇ ਸਹਿਜ ਪਾਠ ਸਰਬੱਤ ਸੰਗਤਾਂ ਨੇ ਗੁਰੂ ਦੇ ਪਾਵਨ ਚਰਨਾਂ ਵਿੱਚ ਜੁੜ ਕੇ ਲਾਹਾ ਪ੍ਰਾਪਤ ਕੀਤਾ। ਹੁਣ ਭਾਈ ਸਾਹਿਬ ਜੀ ਗਿਆਨੀ ਹਰਬੰਸ ਸਿੰਘ ਜੀ ਮਸਕੀਨ ਅਲਵਰ ਵਾਲੇ
ਵਾਹਿਗੁਰੂ
ਵਿਦਵਾਨ ਸੱਜਣ ਨੇ, ਜਿਨ੍ਹਾਂ ਦੇ ਕੋਲੋਂ ਨਿਤਾ ਪ੍ਰਤੀ ਸੰਗਤਾਂ ਗੁਰੂ ਦੇ ਪਾਵਨ ਚਰਨਾਂ ਵਿੱਚ ਜੁੜ ਕੇ ਗੁਰ ਸ਼ਬਦ ਦੀ ਕਥਾ ਲਾਹਾ ਪ੍ਰਾਪਤ ਕਰਦੇ ਹੋ। ਆਓ ਹੁਣ ਉਹਨਾਂ ਨੇ ਜਿੱਥੇ ਗੁਰ ਸ਼ਬਦ ਦੀ ਕਥਾ ਦੇ ਨਾਲ ਸਰਬੱਤ ਸੰਗਤਾਂ ਨੂੰ ਨਿਹਾਲ ਕਰਨਾ ਤੇ ਸਰਬੱਤ ਸੰਗਤਾਂ ਇਕਾਗਰਤਾ ਬਣਾ ਕੇ ਗੁਰੂ ਦੇ ਪਾਵਨ ਚਰਨਾਂ ਵਿੱਚ ਜੁੜ ਕੇ ਲਾਹਾ ਪ੍ਰਾਪਤ ਕਰੋ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਡੰਡਉਤ ਬੰਦਨ ਅਨੇਕ ਬਾਰ। ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ। ਸਦਾ ਅੰਗ ਸੰਗੇ ਅਭੰਗਮ ਵਿਭੂਤਿ। ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਹੀ ਬੋਲ ਆਪ ਜੀ ਨੇ ਸ਼ਰਵਨ ਕੀਤੇ। 40 ਮੁਕਤਿਆਂ ਦੀ ਯਾਦ ਵਿੱਚ ਜੋ ਸਹਿਜ ਪਾਠ ਸਾਹਿਬ ਆਪ ਜੀ ਨੇ ਸ਼ਰਵਨ ਕੀਤਾ ਸਿੰਘ ਸਾਹਿਬ ਦੀ ਮੁਬਾਰਕ ਰਸਨਾ ਤੋਂ, ਯਕੀਨ ਮੰਨਣਾ, ਮੈਂ ਆਪਣੇ ਰੂਮ ਵਿੱਚ ਬੈਠ ਕੇ YouTube ਰਾਹੀਂ ਭਾਈ ਸਾਹਿਬ ਦਾ ਮੈਂ ਪਾਠ ਸੁਣ ਰਿਹਾ ਸੀ। ਇਤਨਾ ਆਨੰਦਮਈ, ਇਤਨਾ ਰਸ ਭਿੰਨਾ ਕਿ ਜੀ ਨਹੀਂ ਕਰਦਾ ਪਿਆ ਸੀ ਕਿ ਮੈਂ ਇਹਨੂੰ ਬੰਦ ਕਰਾਂ। ਮੈਂ ਸੁਣਦਾ ਹੀ ਰਿਹਾ। ਇੱਕ ਇੱਕ ਅੱਖਰ ਸਪਸ਼ਟ ਤੇ ਇੱਕ ਇੱਕ ਸ਼ਬਦ ਆਪਣੇ ਆਪ ਮਾਇਨੇ ਕੱਢਦਾ ਪਿਆ ਸੀ। ਇਹ ਬਹੁਤ ਵੱਡੀ ਕਲਾ ਹੈ। ਜਿੱਥੇ ਭਾਈ ਸਾਹਿਬ ਦੇ ਕੋਲ ਗਾਇਕੀ ਦੀ ਕਲਾ ਹੈ, ਉੱਥੇ ਪਾਠ ਕਰਨ ਦੀ ਕਲਾ, ਸ਼ਬਦ ਉਚਾਰਨ ਦੀ ਕਲਾ, ਗੁਰੂ ਹੋਰ ਰਹਿਮਤਾਂ ਕਰਨ। ਪਰ ਸਾਨੂੰ ਲਾਹਾ ਖੱਟਣਾ ਚਾਹੀਦਾ ਹੈ। ਜੇ ਐਸੇ ਪੁਰਸ਼ ਸਾਨੂੰ ਇਤਿਹਾਸ ਸੁਣਾਉਂਦੇ ਨੇ, ਗੁਰਬਾਣੀ ਸੁਣਾਉਂਦੇ ਨੇ, ਵੱਧ ਚੜ੍ਹ ਕੇ ਲਾਹਾ ਖੱਟਣਾ ਚਾਹੀਦਾ ਹੈ, ਕਿਉਂਕਿ ਐਸੇ ਹੀਰੇ ਕਦੀ ਕਦਾਈ ਆਉਂਦੇ ਨੇ, ਹਕੀਕਤ ਹੈ।
ਲੇਕਿਨ ਹੁੰਦਾ ਕੀ ਹੈ ਕਿ ਜਦੋਂ ਸਾਡੇ ਹੱਥ ਚੋਂ ਨਿਕਲ ਜਾਂਦੇ ਨੇ, ਫਿਰ ਮਨੁੱਖ ਪਛਤਾਉਂਦਾ ਹੈ, ਕਹਿੰਦਾ ਹੈ ਕੋਈ ਹੀਰਾ ਨਿਕਲ ਗਿਆ। ਹਕੀਕਤ ਹੈ। ਗੁਰੂ ਰਹਿਮਤਾਂ ਕਰਨ। ਜਿੱਥੇ ਸਿੰਘ ਸਾਹਿਬ ਨੇ ਪਾਠ ਸਮਾਪਤ ਕੀਤਾ ਹੈ, ਉਸ ਪੌੜੀ ਦੀ ਵਿਚਾਰ ਆਪ ਜੀ ਦੇ ਸਨਮੁਖ ਰੱਖਾਂ।